ਹਾਂ, ਮੈਂ ਤੇ ਕਰ ਸਕਦਾ ਉਡੀਕਾਂ ਰੁੱਖ ਬਣੇ ਉਹਦੇ ਲਈ, ਉਹ ਮੇਰੇ ਤੇ ਮੇਰੇ ਵਾਂਗੂ ਮਰਦੀ ਜੇ ਹੋਵੇ। ਇਸ਼ਕ ਇਸ਼ਕ ਦਾ ਪੜ੍ਹਿਆ ਲਿਖਿਆ ਮਸਜਿਦ ਨਹੀਂ ਜਾਂਦਾ, ਮਨ ਯਾਰ ਇਬਾਦਤ ਰੂਹ ਖੁਦਾ ਦੀ ਕਰਦੀ ਜੇ ਹੋਵੇ। ਇਸ਼ਕ ਇਸ਼ਕ ਦਾ ਪੜ੍ਹਿਆ ਲਿਖਿਆ ਮਸਜਿਦ ਨਹੀਂ ਜਾਂਦਾ, ਮਨ ਯਾਰ ਇਬਾਦਤ ਰੂਹ ਖੁਦਾ ਦੀ ਕਰਦੀ ਜੇ ਹੋਵੇ। ਮੌਸਮ ਵਰਗਾ ਮੈਂ ਨਹੀਂ ਆ ਰੋਜ਼ ਜੋ ਬਦਲਾਂਗਾ, ਆ ਪਰਛਾਵੇਂ ਸੂਰਤ ਤੂੰ ਰੋਜ਼ ਮਾਣਦੀ ਰੇ। ਖੂਬਸੂਰਤ ਮਹਿਕ ਤੇਰੇ ਸਾਹਾਂ ਦੀ ਸੱਜਣਾ, ਤੂੰ ਮਹਿਸੂਸ ਅਹਿਸਾਸ ਮੇਰੇ ਨੂੰ ਕਰਦੀ ਜੇ ਹੋਵੇਂ, ਕਰਦੀ ਜੇ ਹੋਵੇਂ। ਇਸ਼ਕ ਇਸ਼ਕ ਦਾ ਪੜ੍ਹਿਆ ਲਿਖਿਆ ਮਸਜਿਦ ਨਹੀਂ ਜਾਂਦਾ, ਮਨ ਯਾਰ ਇਬਾਦਤ ਰੂਹ ਖੁਦਾ ਦੀ ਕਰਦੀ ਜੇ ਹੋਵੇ।
ਵਾਹ। ਲਿਖਿਆ ਵੀ ਬਹੁਤ।